ਕਿਵੇਂ ਆ ਜਸਕਰਨ? ਠੀਕ ਹੈ ਮੈਂ ਤਾਂ। ਯਾਰ ਕੀ ਅੱਕੀ ਪਈ ਆ, ਬਸ ਇਹਨਾਂ ਦੇ ਰੌਲੇ ਰੱਪੇ ਨਹੀਂ ਮੁੱਕਦੇ, ਤੈਨੂੰ ਪਤਾ ਤਾਂ ਹੈਗਾ ਇਹਨਾਂ ਦੇ ਸੁਭਾਅ ਦਾ। ਹਾਂ, ਐਡਮਿਸ਼ਨ, ਓਹੋ ਐਡਮਿਸ਼ਨ ਦੀ ਗੱਲ ਤਾਂ ਚੱਲੀ ਜਾਂਦੀ ਆ, ਬਸ ਕਰਵਾਇਆ ਹੀ ਐਡਮਿਸ਼ਨ ਦਾ, ਬਸ ਉਹਨੂੰ ਕਾਲਜ ਆਉਣਾ ਰਹਿ ਗਿਆ। ਯਾਰ ਪਤਾ ਹੀ ਨਹੀਂ ਗਿਆ ਇਹ ਕਿਹੜਾ ਕਾਲਜ ਦਾ ਨਾਮ ਲੈਂਦੀ, ਮੈਂ ਤਾਂ ਕਾਲਜ ਦਾ ਨਾਮ ਹੀ ਭੁੱਲ ਗਈ। ਕੋਈ ਨਾ ਮੈਂ ਤੈਨੂੰ ਦੱਸ ਦੂੰਗੀ, ਤੇਰੇ ਕਰਕੇ ਤਾਂ ਮੈਂ ਐਡਮਿਸ਼ਨ ਲਈ ਜਾਂਦੀ ਆ, ਤੇ ਮੈਨੂੰ ਕੀ ਲੋੜ ਸੀ ਘਰੋਂ ਬਾਹਰ ਆਉਣ ਦੀ, ਨਾਲੇ ਵਧੀਆ ਖੜਾ ਛੁੱਟੂਗਾ ਇਹਨਾਂ ਤੋਂ ਮੇਰਾ। ਹੂੰ ਠੀਕ ਹੈ ਬਸ। ਯਾਰ ਦਿਮਾਗ ਖਰਾਬ ਕਿਉਂ ਨਾ ਕਰਿਆ ਕਰਾਂ, ਮਾੜੀ ਮਾੜੀ ਗੱਲ ਤੇ ਬੋਲਣ ਲੱਗ ਜਾਂਦੇ, ਮਾੜੀ ਮਾੜੀ ਗੱਲ ਤੇ। ਇੱਕ ਮੇਰਾ ਊਂ ਨੀ ਮਨ ਮਿਲਦਾ ਇਹਨਾਂ ਨਾਲ ਹੈ, ਇੱਕ ਇਹ ਬੋਲ ਬੋਲ ਕੇ ਮੈਨੂੰ ਕਪ ਹੈਂ। ਅੱਛਾ ਸੁਣੀ ਜਾਇਆ ਕਰਾਂ ਇਹਨਾਂ ਦੀਆਂ, ਮੈਂ ਨਾ ਬੋਲਿਆ ਕਰਾਂ। ਮੈਂ ਤਾਂ ਚੁੱਪ ਰਹਿ ਰਹਿ ਕੇ ਵੀ ਦੇਖ ਲਿਆ। ਯਾਰ ਭਾਲਦੇ ਇਹ ਆ ਵੀ ਸਾਰਾ ਦਿਨ ਨੌਕਰ ਬਣੀ ਰਵਾਂ, ਜਿਹੜਾ ਕਹਿੰਦੇ ਆ ਵੀ ਉਹ ਕੰਮ ਕਰਦੀ ਫਿਰ ਇਹਨਾਂ ਦੇ ਅੱਗੇ ਪਿੱਛੇ। ਹੁਣ ਇੰਨੇ ਕੰਮ ਮੇਰੇ ਤੋਂ ਕਿੱਥੇ ਹੁੰਦੇ ਆ ਯਾਰ। ਦੇਖ ਜੇ ਹਨਾ ਮੇਰਾ ਵਿਆਹ ਮੇਰੀ ਮਰਜ਼ੀ ਨਾਲ ਹੋਇਆ ਹੁੰਦਾ ਫਿਰ ਤਾਂ ਮੈਂ ਕੰਮ ਕਰਦੀ ਵੀ ਸੋਹਣੀ ਲੱਗਦੀ ਆ, ਚੱਲ ਭਾਈ ਮੇਰਾ ਘਰ ਆ, ਮੇਰਾ ਘਰ ਸੋਹਣਾ ਲੱਗੂਗਾ ਹੈਂ। ਤੇ ਜਦੋਂ ਮੇਰਾ ਮਨ ਨਹੀਂ ਮਿਲਦਾ ਇਹਨਾਂ ਨਾਲ, ਜਦੋਂ ਮੈਂ ਆਪਦਾ ਘਰ ਸਮਝਦੀ ਨਹੀਂ ਇਹਨੂੰ, ਇੱਕ ਮਜਬੂਰੀ 'ਚ ਰਹੀ ਜਾਂਦੀ ਹਾਂ ਮੈਂ ਇੱਥੇ, ਫਿਰ ਮੈਂ ਕਾਹਦੇ ਕੰਮ ਕਾਰ ਕਰਾਂ? ਮੈਂ ਤਾਂ ਜਿਹੜਾ ਕੰਮ ਆਉਂਦਾ ਵੀ ਹੈ ਨਾ, ਮੈਂ ਤਾਂ ਵੀ ਉਹ ਕੰਮ ਨੂੰ ਵਿਗਾੜ ਦਿੰਦੀ ਹਾਂ ਜਾਣ ਕੇ ਵੀ ਹਾਂ ਇਹ ਪੂਰੇ ਅੱਕ ਜਾਣ ਮੇਰੇ ਤੋਂ। ਹੂੰ ਤੇਰੇ ਕਰਕੇ ਕਰੀ ਜਾਂਦੀ ਹਾਂ ਸਾਰਾ ਕੁਛ, ਨਹੀਂ ਮੈਨੂੰ ਕੀ ਲੋੜ ਸੀ ਇਹ ਕੁਛ ਕਰਨ ਦੀ। ਯਾਰ ਹੁਣ ਜਦੋਂ ਵਿਆਹ ਹੋ ਹੀ ਗਿਆ, ਹੁਣ ਕਾਹਦੇ ਮਿਹਣੇ 'ਚ ਦੇਈ ਜਾਂਦਾ ਯਾਰ, ਮੈਂ ਨਹੀਂ ਨਾ ਕਰ ਸਕਦੀ ਸੀ। ਵੀਰੇ ਦਾ ਪਤਾ ਕਿੰਨਾ ਕੁਛ ਬੋਲਿਆ ਸੀਗਾ, ਮੈਨੂੰ ਕੁੱਟਣ ਤੱਕ ਤਿਆਰ ਹੋ ਗਿਆ ਸੀਗਾ। ਤੇਰੇ ਪਿੱਛੇ ਕੁੱਟ ਥੋੜੀ ਖਾਧੀ ਐ ਮੈਂ। ਮਾਂ ਤੈਨੂੰ ਕਿਉਂ ਹੁਣ ਯਕੀਨ ਆਉਣਾ, ਜਦੋਂ ਹੋਈ ਤਾਂ ਮੇਰੇ ਨਾਲ ਹੈ ਨਾ, ਧੱਕੇ ਨਾਲ ਹੀ ਕੀਤਾ ਅਗਲੇ ਨੇ ਵਿਆਹ। ਹਾਂ ਜਿੱਦਣ ਦੀ ਇਸ ਘਰ ਆਈ ਆ ਇਹਨਾਂ ਦਾ ਜੀਣਾ ਹਰਾਮ ਕਰ ਰੱਖਿਆ ਮੈਂ ਤਾਂ, ਕਦੇ ਇਹਨਾਂ ਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ। ਕਦੇ ਮੈਂ ਮੇਰੀ ਕੋਈ ਸੱਸ ਨਾਲ ਵਹਿਬਤ ਕਰ ਦੇਣੀ ਆ, ਕਦੇ ਜੱਸ ਨਾਲ ਕਰ ਦੇਣੀ ਆ ਵਹਿਬਤ ਕੋਈ। ਬਸ ਇੱਕ ਉੱਪਰੋਂ ਉੱਪਰੋਂ ਬੁਲਾਉਣੇ ਪੈਂਦੇ ਆ, ਦਿਲੋਂ ਤਾਂ ਮੈਨੂੰ ਇੰਨੇ ਭੈੜੇ ਲੱਗਦੇ ਆ ਨਾ, ਇਹ ਬ- ਵਿਆਹ ਵਰਗੇ ਲੱਗਦੇ ਆ ਮੈਨੂੰ। ਹੁਣ ਤੇਰਾ ਕਿਉਂ ਦਿਮਾਗ ਖਰਾਬ ਹੋਈ ਜਾਂਦਾ? ਦੇਖ ਤੇਰਾ ਗੱਲਾਂ ਸੁਣ ਸੁਣ ਕੇ ਦਿਮਾਗ ਖਰਾਬ ਹੋਈ ਜਾਂਦਾ ਨਾ। ਜਦੋਂ ਜਿਹਦੇ ਨਾਲ ਹੁੰਦੀਆਂ ਨੇ ਨਾ ਉਹਨੂੰ ਪਤਾ ਹੁੰਦਾ, ਮੇਰੇ ਨਾਲ ਹੁੰਦੀਆਂ ਨੇ ਇਹ ਸਭ। ਹੂੰ ਹਾਂ ਕਾਲਜ ਤਾਂ ਮੈਂ ਆਇਆ ਕਰੂੰਗੀ, ਖੜਾ ਛੁੱਟ ਜੂਗਾ ਵਧੀਆ ਇਹਨਾਂ ਤੋਂ। ਤੇ ਮੇਰੀ ਗੱਲ ਸੁਣ, ਮੈਂ ਕਾਲਜ ਆਇਆ ਕਰੂੰ ਤੇਰੇ ਕਰਕੇ, ਤੂੰ ਆ ਜਾ ਕਰੀ ਕਾਲਜ 'ਚ। ਉੱਥੇ ਕਿਹੜਾ ਪਤਾ ਲੱਗਦਾ ਤੇਰਾ ਐਡਮਿਸ਼ਨ ਹੋਇਆ ਕਿ ਨਹੀਂ। ਚੱਲ ਉਹ ਮਿਲ ਲਿਆ ਕਰ, ਮੇਰੀ ਗੱਲ ਸੁਣ, ਕਾਲਜ ਨਹੀਂ ਆਉਣਾ ਹੁੰਦਾ ਕਈ ਵਾਰ, ਤੂੰ ਐਂ ਕਰਿਆ ਕਰ ਕਈ ਵਾਰ ਪਾਰਕ ਪੂਰਕ 'ਚ ਆ ਜਾ ਕਰੀ, ਠੀਕ ਹੈ? ਉੱਥੇ ਮਿਲ ਲਿਆ ਕਰਾਂਗੇ ਆਪਾਂ।
ਹਾਂ, ਠੀਕ ਹੈ। ਹੋਰ ਦੱਸ। ਅੱਛਾ, ਕੋਈ ਕੰਮ ਕਾਰ ਲੱਭੀ ਹੈ ਨਾ ਕਿ ਨਹੀਂ? ਹੋਰ ਯਾਰ, ਕੰਮ ਕਾਰ ਕਰ ਲੈ, ਮੈਂ ਵਿਹਲੇ ਰਹਿ ਕੇ ਵੀ ਨਹੀਂ ਸਰਦਾ ਨਾ। ਹੂੰ ਹੁਣ ਸਾਰੀ ਜ਼ਿੰਮੇਵਾਰੀ ਤੇਰੇ ਸਿਰ ਤੇ ਆ। ਜੇ ਕੱਲ੍ਹ ਘਲਾਉਣ ਨੂੰ ਮੇਰਾ ਇੱਧਰੋਂ ਤਲਾਕ ਵੀ ਹੁੰਦਾ ਤਾਂ ਆਪਣਾ ਵਿਆਹ ਹੋ ਜਾਊਗਾ ਹਨਾ, ਦੋ ਪੈਸੇ ਹੋਣਗੇ ਤਾਂ ਵਧੀਆ ਗੱਲ ਆ ਆਪਦੇ ਕੋਲ। ਮੈਂ ਕਿਉਂ ਮੁੱਕਰਨਾ, ਮੈਂ ਤਾਂ ਵਿਆਹ ਹੀ ਤੇਰੇ ਨਾਲ ਕਰਾਉਣਾ ਸੀ ਯਾਰ ਪਹਿਲਾਂ ਹੀ। ਚੱਲ ਪਹਿਲਾਂ ਨਹੀਂ ਹੋਇਆ ਤਾਂ ਹੁਣ ਕਰਵਾ ਲੂੰਗੀ, ਕੋਈ ਗੱਲ ਨਹੀਂ, ਬਸ ਤੂੰ ਨਾ ਮੁੱਕਰ ਜੀ। ਤੇਰੇ ਤੇ ਤਾਂ ਮੈਨੂੰ ਰੱਬ ਜਿੰਨਾ ਯਕੀਨ ਹੈ, ਮੈਨੂੰ ਪਤਾ ਤੂੰ ਕਦੇ ਮੈਨੂੰ ਧੋਖਾ ਨਹੀਂ ਦਿੰਦਾ। ਚੱਲ ਚੰਗਾ ਯਾਰ, ਧਿਆਨ ਰੱਖੀ। ਮੇਰਾ ਤਾਂ ਕੋਈ ਆਈ ਜਾਂਦਾ, ਆਹੀ ਹੋਣੀ ਫਿਰਦੀ ਰਹਿੰਦੀ ਅੱਗੇ ਪਿੱਛੇ ਸਾਰਾ ਦਿਨ ਮੇਰੇ। ਚੰਗਾ ਠੀਕ ਹੈ, ਠੀਕ ਹੈ, ਫਿਰ ਕਰੂੰਗੀ, ਓਕੇ ਬਾਏ। ਤੈਨੂੰ ਕੰਮ ਤਾਂ ਕਰਨੇ ਪੈਣਗੇ। ਸਬਜ਼ੀ ਨੂੰ ਤੜਕਾ ਲਾ ਕੇ ਰੱਖਦਾ ਨਹੀਂ ਆ, ਆਟਾ ਗੁੰਨ ਕੇ ਰੱਖਤਾ। ਜੇ ਇਹ ਹੁਣ ਤੋਂ ਐਂ ਕਰਨ ਲੱਗ ਗਏ, ਦੇਖ ਲੈ ਜੱਸ ਅੱਜ ਕਿਵੇਂ ਬੋਲਿਆ ਮੈਨੂੰ, ਮੈਂ ਘਰ ਛੱਡ ਕੇ ਜਾਣਾ। ਮਾਂ ਨੇ ਦੋ ਉਂਗਲਾਂ ਲਾਤੀਆਂ, ਐਵੇਂ ਕਲੇਸ਼ ਕਰਵਾ ਕੇ ਰੱਖਤਾ। ਮਸਾਂ ਤਾਂ ਕਾਲਜ ਵਾਸਤੇ ਮੰਨਿਆ ਸੀਗਾ ਜੱਸ, ਜੇ ਇਹਨੇ ਮੈਨੂੰ ਹੁਣ ਜਵਾਬ ਦਿੱਤਾ ਫਿਰ ਮੈਂ ਇਸ ਘਰੋਂ ਕਿਵੇਂ ਬਾਹਰ ਜਾਊਂਗੀ, ਕਿਵੇਂ ਜਸਕਰਨ ਨੂੰ ਮਿਲਿਆ ਕਰੂੰਗੀ? ਮੈਂ ਤਾਂ ਨਾ ਜਿਵੇਂ ਕਹਿੰਦੇ ਆ ਉਵੇਂ ਕਰ ਲਿਆ ਕਰੂੰ, ਕੰਮ ਦਾ ਹੀ ਰੌਲਾ। ਕੋਈ ਨਾ, ਅੱਜ ਸਾਰਾ ਕੰਮ ਨਿਬੇੜਦਾ ਨਹੀਂ ਹੈ, ਨਾਲੇ ਮੰਮੀ ਨੂੰ ਕਹਿ ਦਿੰਦੀ ਆ ਵੀ ਮੰਮੀ ਮੈਂ ਕੰਮ ਕਰ ਲਿਆ ਕਰੂੰਗੀ, ਐਵੇਂ ਤੂੰ ਵੀ ਮਾੜੀ ਮਾੜੀ ਗੱਲ ਨਾ ਉਹ ਕਰਿਆ ਕਰ, ਗੁੱਸਾ ਨਾ ਕਰਿਆ ਕਰ। ਚਾਹ ਤਾਂ ਆਉਂਦੀ ਨਹੀਂ ਮੈਨੂੰ ਬਣਾਉਣੀ, ਕੀ ਕਰਾਂ? ਦੁੱਧ ਦਾ ਗਲਾਸ ਹੀ ਲੈ ਜਾਂਦੀ ਗਰਮ ਕਰਕੇ, ਪਹਿਲਾਂ ਇਹਨੂੰ ਤੜਕਾ ਲਾਵਾਂ। ਜੇ ਹਰਪ੍ਰੀਤ ਐਡਮਿਸ਼ਨ ਕਰਵਾਉਣਾ ਤਾਂ ਫਿਰ ਮਿੰਨਤਾਂ ਵੀ ਕਰਨੀਆਂ ਪੈਣਗੀਆਂ, ਇਹਨਾਂ ਅੱਗੇ ਭੋਲੀ ਜਿਹੀ ਵੀ ਬਣਨਾ ਪਊਗਾ। ਬਸ ਫਿਰ ਇੱਕ ਵਾਰ ਜੇ ਐਡਮਿਸ਼ਨ ਹੋ ਗਿਆ ਫਿਰ ਇਹ ਮੈਨੂੰ ਹਟਾ ਨਹੀਂ ਸਕਦੇ। ਕਿੱਥੋਂ ਹਟਾ ਲੈਣਗੇ ਮੁੜ ਕੇ? ਜਦੋਂ ਐਡਮਿਸ਼ਨ ਹੀ ਹੋ ਗਿਆ ਮੈਂ ਕਾਲਜ ਵਗ ਜਾ ਕਰੂੰ, ਮੁੜ ਕੇ ਕੰਮ ਕਿਹਨੇ ਕਰਨੇ? ਬਹਾਨੇ ਸਾਨੇ ਲਾ ਦਿਆ ਕਰੂੰਗੀ ਦੋ ਚਾਰ ਵੀ ਮੈਂ ਤਾਂ ਲੇਟ ਹੋ ਗਈ, ਲੇਟ ਉੱਠੀ ਚਾਹੇ ਹੋਈ ਸੀ ਫਲਾਨਾ। ਬਸ ਗੈਸ ਸਿਮ ਕਰ ਦੇਣੀ ਆ, ਦੁੱਧ ਦਾ ਗਲਾਸ ਲੈ ਕੇ ਜਾਂਦੀ। ਮੰਮੀ ਜੀ, ਕੀ ਹੋ ਗਿਆ? ਥੋੜਾ ਸਿਰ ਦੁਖਦਾ?
ਹਾਂ, ਸਿਰ ਦੁਖੀ ਜਾਂਦਾ।
ਆ ਲਓ, ਗਰਮ ਗਰਮ ਦੁੱਧ ਪੀ ਲਓ, ਸਹੀ ਹੋ ਜਾਊਗਾ। ਗੋਲੀ ਲੈ ਲਈ?
ਲੈ ਲਈ ਸੀਗੀ ਸੁਬਾਹ।
ਆ ਲਓ, ਦੁੱਧ ਪੀ ਲਓ।
ਅੱਜ ਕਿਵੇਂ ਦੁੱਧ?
ਅਮ, ਮੰਮੀ ਤੁਸੀਂ ਥੱਕੇ ਆਏ ਹੋ ਨਾ ਤਾਂ ਕਰਕੇ। ਕੀ ਹੋ ਗਿਆ?
ਹੋਣਾ ਤਾਂ ਕੁਛ ਨਹੀਂਗਾ।
ਤੁਸੀਂ ਤਾਂ ਐ ਹੈਰਾਨ ਹੋਈ ਨੇ, ਮੈਂ ਕਦੇ ਜਿਵੇਂ ਚੀਜ਼ ਹੀ ਨਹੀਂ ਪੁੱਛੀ ਤੁਹਾਨੂੰ।
ਪੁੱਛਣ ਦਾ ਨਹੀਂ ਹੈਗਾ ਪੁੱਤ ਵੀ ਤੂੰ ਚੀਜ਼ ਨਹੀਂ ਪੁੱਛੀ, ਪਰ ਜਦੋਂ ਬੰਦਾ ਔਖ ਸੌਖ ਚੋਂ ਆਇਆ ਹੋਵੇ ਨਾ, ਉਦੋਂ ਜੇ ਉਹਨੂੰ ਹੱਸ ਕੇ ਉਹਦਾ ਪਰਿਵਾਰ ਬੁਲਾ ਲੇ ਨਾ, ਉਹ ਸਾਰੀ ਔਖ ਸੌਖ ਭੁੱਲ ਜਾਂਦਾ।
ਮੰਮੀ ਜੀ ਚਲੋ ਸੌਰੀ, ਮੈਂ ਮੈਂ ਪੁੱਛਿਆ ਨਹੀਂ। ਮਾਮਾ ਠੀਕ ਸੀਗਾ ਹੁਣ?
ਹਾਂ, ਠੀਕ ਹੈ ਹੁਣ ਤਾਂ।
ਛੁੱਟੀ ਮਿਲ ਗਈ?
ਹਾਂ, ਮਿਲ ਗਈ।
ਠੀਕ ਹੈ ਮੰਮੀ। ਉਹ ਬਸ ਮੰਮੀ ਤੁਸੀਂ ਵੀ ਆਨਸਰ ਮੈਨੂੰ ਬੋਲਣ ਲੱਗ ਗਏ ਨਾ, ਤਾਂ ਮੈਨੂੰ ਐਂ ਹੋ ਗਿਆ ਵੀ ਬਸ ਇਕੱਲੇ ਤੁਹਾਨੂੰ ਕੰਮ ਤੱਕ ਹੀ ਮਤਲਬ ਹੈ, ਵੀ ਮੇਰੇ ਤੱਕ ਤਾਂ ਕੋਈ ਮਤਲਬ ਹੀ ਨਹੀਂ ਤੁਹਾਨੂੰ।
ਦੇਖ ਹਰਪ੍ਰੀਤ, ਕੋਈ ਇਕੱਲਾ ਕੰਮ ਤਿੱਕਰ ਦਾ ਨਹੀਂ ਹੈਗਾ ਵੀ ਕੰਮ ਤਿੱਕਰ ਹੈ, ਪਰ ਮੈਂ ਇਹ ਕਹਿਣੀ ਆ ਵੀ ਤੈਨੂੰ ਵੀ ਦੇਖਣਾ ਚਾਹੀਦਾ ਵੀ ਹੁਣ ਤੂੰ ਆਪਦੇ ਗਾਹਾਂ ਵਾਲੇ ਘਰ ਆ ਗਈ, ਵੀ ਕੰਮ ਕਰਨਾ ਵੀ ਜ਼ਰੂਰੀ ਹੈ ਨੂੰਹਾਂ ਧੀਆਂ ਨੂੰ। ਘਰ ਦੇ ਵਿੱਚ ਆਪਣਾ ਸਾਫ਼ ਸਫਾਈ ਨਾ ਕਰਾਂਗੇ ਤੇ ਫਿਰ ਕੋਈ ਆਪਣੇ ਰਿਸ਼ਤੇਦਾਰ ਆ ਜਾਏ, ਉਹ ਦੇਖਣ ਵਾਲਾ ਅਗਲਾ ਕਹੂਗਾ ਦੇਖ ਇਹਨਾਂ ਦੇ ਭੋਰਾ ਸਫਾਈ ਨਹੀਂ ਹੈਗੀ। ਅਗਲੇ ਨੂੰ ਆਪਾਂ ਇਹ ਗੰਦ ਤੇ ਬਹਾਵਾਂਗੇ।
ਹਾਂ ਮੰਮੀ, ਇਹ ਗੱਲ ਤਾਂ ਤੁਹਾਡੀ ਸਹੀ ਹੈ। ਕੋਈ ਨਾ ਮੰਮੀ, ਹੁਣ ਕੋਈ ਲਾਂਭਾ ਨਹੀਂ ਹੁੰਦਾ, ਸਾਰਾ ਕੰਮ ਕਰ ਲਊ। ਨਾਲੇ ਮੈਂ ਸਬਜ਼ੀ ਨੂੰ ਤੜਕਾ ਲਾਇਆ ਹੀ ਤੇ ਆਟਾ ਗੁੰਨਿਆ ਹੀ, ਰੋਟੀਆਂ ਰਹਿ ਗਈਆਂ ਕੱਲੀਆਂ, ਉਹ ਮੈਂ ਬਣਾ ਲੂੰਗੀ। ਤੇ ਤੁਸੀਂ ਆਹ ਦੁੱਧ ਪੀ ਲਓ। ਮੈਂ ਕਿਹਾ ਚੱਲ ਪਰ ਦੁੱਧ ਫੜਾ ਜਾਂ ਤੁਹਾਨੂੰ ਮੈਂ। ਤੇ ਮੰਮੀ ਨਾਲੇ ਮੈਂ ਐਂ ਕਹਿੰਦੀ ਸੀ, ਤੁਸੀਂ ਨਾ ਜਿਹੜੀ ਵੀ ਗੱਲ ਹੁੰਦੀ ਆ ਪਿਆਰ ਨਾਲ ਮੈਨੂੰ ਕਹਿ ਲਿਆ ਕਰੋ। ਅਹ ਜੇ ਕੋਈ ਤੁਹਾਡੀ ਧੀ ਹੁੰਦੀ ਹੈ ਨਾ, ਉਹਨੂੰ ਵੀ ਤੁਸੀਂ ਪਿਆਰ ਨਾਲ ਬਿਠਾ ਕੇ ਗੱਲ ਹੀ ਕਹਿੰਦੇ, ਤੇ ਮੈਂ ਵੀ ਤਾਂ ਤੁਹਾਡੀ ਧੀਆਂ ਵਰਗੀ ਆ। ਤੁਸੀਂ ਕੋਈ ਵੀ ਗੱਲ ਨਾ ਜੱਸ ਕੋਲ ਨਾ ਕਰਿਆ ਕਰੋ, ਫਿਰ ਐਵੇਂ ਸਾਡੇ ਦੋਵਾਂ 'ਚ ਲੜਾਈ ਹੁੰਦੀ ਆ।
ਵੇਖ ਪੁੱਤ, ਮੈਂ ਨਹੀਂ ਚਾਹੁੰਦੀ ਵੀ ਜੱਸ ਦੇ ਵਿੱਚ ਤੇ ਤੇਰੇ ਵਿੱਚ ਕੋਈ ਫਰਕ ਪਵੇ, ਉਹ ਵੀ ਮੇਰੇ ਕਰਕੇ। ਕੋਈ ਵੀ ਮਾਂ ਹੈ, ਜਦੋਂ ਆਪਦਾ ਪੁੱਤ ਵਿਆਹ ਲੈਣਾ ਉਹਨੇ, ਉਹ ਹਮੇਸ਼ਾ ਹੀ ਸੋਚਦੀ ਹੁੰਦੀ ਹੈ ਵੀ ਮੇਰੇ ਬੱਚੇ ਖੁਸ਼ ਹੀ ਰਹਿਣ, ਅੱਗੇ ਵਧਣ। ਤੇ ਪਰ ਕੀ ਕਰਾਂ, ਜਦੋਂ ਤੂੰ ਮੈਨੂੰ ਆਈ ਸਿੱਧੇ ਮੂੰਹ ਨਾਲ ਬੁਲਾਈ ਨਹੀਂ, ਘਰ ਦੇ ਕੰਮ ਨਹੀਂ ਕਰੇ, ਇਸ ਚੀਜ਼ ਨੂੰ ਦੇਖ ਕੇ ਨਾ ਮੈਨੂੰ ਗੁੱਸਾ ਆ ਗਿਆ।
ਮੰਮੀ ਜੱਸ ਇਹ ਗੱਲਾਂ ਨੂੰ ਦਿਲ ਤੇ ਲਾ ਜਾਂਦਾ, ਪਤਾ ਮੇਰੇ ਨਾਲ ਕਿੰਨਾ ਕੁਝ ਬੋਲਿਆ ਮੈਨੂੰ, ਤੇ ਨਾਲੇ ਉਹਨੇ ਤਾਂ ਐਂ ਕਹਤਾ ਮੈਂ ਤਾਂ ਘਰ ਛੱਡ ਕੇ ਜਾਣਾ। ਆ ਵੇਖ ਲੈ ਮੰਮੀ।
ਕਿਤੇ ਨਹੀਂ ਜਾਂਦਾ, ਮੈਨੂੰ ਮੇਰੇ ਪੁੱਤ ਦਾ ਪਤਾ ਹੈ। ਉਹਨੂੰ ਪਤਾ ਵੀ ਮੇਰੀ ਮਾਂ ਨੇ ਮੈਨੂੰ ਔਖਾ ਨਾ ਪਾਲਿਆ, ਤੇ ਨਾਲੇ ਮੇਰੇ ਬਿਨਾ ਮੇਰਾ ਪੁੱਤ ਮਿੰਟ ਵੀ ਨਹੀਂ ਪਾਸੇ ਹੁੰਦਾ।
ਚਲ ਜੋ ਵੀ ਗੱਲ ਹੁੰਦੀ ਹੈ ਮੰਮੀ, ਤੁਸੀਂ ਮੇਰੇ ਨਾਲ ਕਰ ਲਿਆ ਕਰੋ, ਪਿਆਰ ਨਾਲ ਬਿਠਾ ਕੇ ਮੈਨੂੰ ਕਹਿ ਦਿਆ ਕਰੋ। ਹਾਂ, ਜੇ ਮੈਨੂੰ ਕੰਮ ਕਾਰ ਨਹੀਂ ਆਉਂਦਾ ਮੈਂ ਤੁਹਾਡੇ ਤੋਂ ਪੁੱਛ ਲਿਆ ਕਰੂੰਗੀ, ਤੇ ਹੁਣ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ ਮੰਮੀ ਮੈਂ।
ਬਸ ਪੁੱਤ, ਤੂੰ ਮੈਨੂੰ ਸ਼ਿਕਾਇਤ ਦਾ ਮੌਕਾ ਨਾ ਦੇਈਂ। ਵੇਖ, ਮੈਂ ਵੀ ਪਾਗਲ ਨਹੀਂ ਹੈਗੀ ਵੀ ਮੈਂ ਤੇਰੇ ਨਾਲ ਲੜੂੰ। ਸਮਾਂ ਵਧੀਆ, ਮੈਂ ਤਾਂ ਕਹਿੰਦੀ ਹੱਸ ਕੇ ਰਹਿ। ਕੰਮ ਦਾ ਕੀ ਹੈ, ਕੰਮ ਤਾਂ ਮੈਂ ਆਪ ਹੀ ਕਰ ਲੂੰਗੀ ਜੇ ਤੂੰ ਮੇਰੇ ਨਾਲ ਆਏ ਵਧੀਆ ਪਿਆਰ ਨਾਲ ਰਹੇਂਗੀ।
ਲੈ, ਤੁਸੀਂ ਕਿਉਂ ਕੰਮ ਕਰੋਗੇ ਜਦੋਂ ਮੈਂ ਹੈਗੀ ਆ ਕੰਮ ਕਰਨ ਨੂੰ?
ਚਲ ਕੋਈ ਨਹੀਂ ਪੁੱਤ, ਹੁਣ ਨਹੀਂ ਤੈਨੂੰ ਮੈਂ ਕਦੇ ਵੀ ਕੁਛ ਕਹਿੰਦੀ।
ਬੱਲੇ ਬੱਲੇ ਬੱਲੇ, ਆਹ ਕੀ? ਜਿਹੜੀਆਂ ਸੱਸ ਨੂੰਹਾਂ ਰੋਜ਼ ਲੜਦੀਆਂ ਹੁੰਦੀਆਂ ਸੀ, ਅੱਜ ਜੱਫੀਆਂ ਪਾਈ ਜਾਂਦੀਆਂ ਇੱਕ ਦੂਜੇ ਨੂੰ। ਸੂਰਜ ਤਾਂ ਸਹੀ, ਹਾਂ ਯਾਰ, ਸੂਰਜ ਤਾਂ ਸਹੀ ਜਗ੍ਹਾ ਤੋਂ ਚੜਿਆ। ਇਹ ਕਿਵੇਂ ਹੋ ਗਿਆ ਅੱਜ? ਤਾਂ ਲੜਦੀਆਂ ਰਹਿੰਦੀਆਂ ਸੀ ਸਾਰਾ ਦਿਨ। ਰੱਬ ਕਰਕੇ ਆਈ ਮੋਹ ਪਿਆਰ ਇਹਨਾਂ 'ਚ ਬਣਿਆ ਰਹੇ।
ਬੱਲੇ ਬੱਲੇ ਬੱਲੇ, ਨੂੰਹ ਸੱਸ ਚ ਇੰਨਾ ਪਿਆਰ ਮੈਂ ਤਾਂ ਅੱਜ ਦੇਖਿਆ ਪਹਿਲੀ ਵਾਰੀ।
ਵੇ ਮਸਾਂ ਪਿਆਰ ਬਣਿਆ ਸਾਡੇ ਚ, ਹੋਰ ਨਾ ਨਜ਼ਰ ਲਾ ਦੀ।
ਮੈਂ ਕਿਤੇ ਸੁਪਨਾ ਤਾਂ ਨਹੀਂ ਦੇਖੀ ਜਾਂਦਾ ਮੰਮੀ? ਵੱਡੀ ਹੈ ਤਾਂ ਸੱਚ ਹੀ, ਪਰ ਇਹ ਕਿਵੇਂ ਅੱਜ ਗੰਗਾ ਉਲਟੀ ਕਿਵੇਂ ਵਹਿ ਰਹੀ ਹੈ?
ਕੀ ਗੱਲ, ਵਧੀਆ ਨਹੀਂ ਲੱਗਦੇ ਸੀ ਇਕੱਠੇ ਬੈਠੇ?
ਵਧੀਆ ਤਾਂ ਲੱਗ ਰਿਹਾ ਹੈ ਮੈਨੂੰ ਤਾਂ, ਸੱਚੀ ਬੜਾ ਵਧੀਆ ਲੱਗ ਰਿਹਾ, ਪਰ ਮੈਂ ਤਾਂ ਹੈਰਾਨ ਆ ਵੀ ਇਹ ਤਾਂ ਐਂ ਇੱਕ ਦੂਜੇ ਨੂੰ ਲੜਦੀਆਂ ਰਹਿੰਦੀਆਂ ਸੀ, ਇਹ ਇੰਨਾ ਕਿਵੇਂ ਮਿੱਠ ਤੇ ਪਿਆਰ ਕਦੋਂ ਆ ਗਿਆ ਇਹ?
ਉਹ ਲੜਦੇ ਤਾਂ ਸੀ ਉੱਪਰੋਂ ਉੱਪਰੋਂ, ਦਿਲੋਂ ਤਾਂ ਸਾਡਾ ਪਿਆਰ ਹੈਗਾ ਹੀ ਆ ਸੱਸ ਨੂੰਹ ਦਾ।
ਅੱਛਾ ਕਿ
ਹੂੰ।
ਵੇ ਮੇਰੇ ਕੋਲੇ ਕੀ ਹੈ, ਇਹੀ ਮੇਰੀ ਨੂੰਹ, ਇਹੀ ਮੇਰੀ ਧੀ।
ਲੈ ਲੈ,
ਮੈਂ ਤਾਂ ਇਹਨੂੰ ਆਈਂ ਕਹਿੰਦੀ ਆ, ਕੰਮ ਕੁੰਮ ਦਾ ਤਾਂ ਚੱਲ ਕੋਈ ਨਹੀਂ, ਮੈਂ ਆਪ ਵੀ ਬਥੇਰਾ ਕਰ ਲੈਣੀ ਹੁੰਦੀ ਆ। ਗੱਲ ਕਰ, ਮੇਰੇ ਨਾਲ ਹੱਸ ਕੇ ਰਿਹਾ ਕਰ ਸਾਰਾ ਦਿਨ।
ਗੱਲ ਤਾਂ ਸਹੀ ਹੈ ਤੇਰੀ ਮਾਂ। ਚੱਲ ਸ਼ੁਕਰ ਹੈ, ਮੈਂ ਤਾਂ ਐਵੇਂ ਦਿਮਾਗ ਖਰਾਬ ਕਰ ਰੱਖਿਆ ਸੀਗਾ ਵੀ ਇਹਨਾਂ ਨੂੰ ਕਿਵੇਂ ਸੂਤ ਕਰਾਂ, ਕਿਵੇਂ ਲੋਟ ਕਰਾਂ ਇੱਕ ਦੂਜੇ ਨੂੰ, ਕਿਵੇਂ ਇਹ ਮੋਹ ਪਿਆਰ ਨਾਲ ਗੱਲ ਕਰਨਗੀਆਂ।
ਨਾ ਸੱਚ, ਤੁਸੀਂ ਤਾਂ ਘਰ ਛੱਡ ਕੇ ਗਏ ਸੀ, ਅਹ ਹੁਣ ਕਿਵੇਂ ਆ ਗਏ ਘਰੇ?
ਆਹੋ, ਤੂੰ ਤਾਂ ਰਾਜੀ ਆ ਵੀ ਮੈਂ ਘਰ ਛੱਡ ਕੇ ਵਗ ਜਾ, ਦੇਖ ਲਾ ਮਾਂ।
ਹੂੰ।
ਨਾ ਭਾਈ, ਮੇਰੇ ਪੁੱਤ ਬਿਨਾ ਮੇਰਾ ਕੀ ਬਣਦਾ।
ਹਾਂ, ਤੂੰ ਤਾਂ ਰਹਿ ਲੇਂਗੀ ਮੇਰੇ ਬਿਨਾਂ, ਮਾਂ ਨਹੀਂ ਮੇਰੇ ਬਿਨਾਂ ਰਹਿੰਦੀ।
ਘਰ ਛੱਡ ਕੇ
ਮਜ਼ਾਕ ਕਰੀ ਨੀ ਮਾਂ ਮੈਂ।
ਮੈਂ ਵੀ ਤਾਂ ਮਜ਼ਾਕ ਕਰੀ ਜਾਂਦਾ।
ਚੱਲ ਕੋਈ ਨਹੀਂ, ਜਾ ਹੁਣ ਇਹਦੇ ਵਾਸਤੇ ਵੀ ਦੁੱਧ ਦਾ ਕੱਪ ਲਿਆ, ਮੈਂ ਤਾਂ ਪੀਣਾ।
ਹਮ, ਲੈ ਕੇ ਦੇਵਾਂ?
ਲਿਆਓ।
ਉਹ ਵੀ ਬਣਾ ਕੇ ਲਈ ਜਿਵੇਂ ਮੇਰੇ ਵਾਸਤੇ ਬਣਾਇਆ।
ਹਾਂਜੀ।
ਕਿਤੇ ਚਾਹ ਵਾਲਾ ਕੰਮ ਨਾ ਕਰਦੇ ਮਾਂ।
ਹਾਂ, ਵਧੀਆ ਦੁੱਧ ਬਣਾਇਆ ਇਹਨੇ ਮੇਰੇ ਵਾਸਤੇ।
ਅੱਛਾ ਕੀ
ਹੁਣ ਦੁੱਧ ਲੈ ਕੇ ਆਈ, ਹੁਣ ਤਾਂ ਕਹਿੰਦੀ ਮੰਮੀ ਜਿਹੜਾ ਕੁਛ ਮੇਰੇ ਤੋਂ ਹੋ ਗਿਆ, ਕਹਿੰਦੀ ਠੀਕ ਹੈ, ਹੁਣ ਨਹੀਂ ਗਲਤੀ ਕਰ।
ਵਾਹ, ਹੈਂ,
ਹਾਂ, ਮੈਂ ਤਾਂ ਆਪ ਹੈਰਾਨ ਹੈ ਵੀ ਬਦਲੀ ਕਿਵੇਂ।
ਚੱਲ ਵਧੀਆ ਮਾਂ, ਬਦਲੀ ਤਾਂ ਸਹੀ। ਆਹੇ ਜਿਹਾ ਆਹ ਰੂਪ ਤਾਂ ਕਦੋਂ ਦਾ ਦੇਖਣ ਨੂੰ ਤਰਸੀ ਜਾਂਦੇ ਸੀ ਆਪਾਂ।
ਉਹੀ ਗੱਲ ਆ ਪੁੱਤ, ਆਪਣੇ ਕੋਲ ਕੀ ਹੈ, ਇੱਕ ਤਾਂ ਹੈਗੀ ਹੈਗੀ, ਜੇ ਇਹ ਆਪਣੇ ਨਾਲ ਨਾਰਾਜ਼ ਹੈਗੀ ਨਾ, ਸੱਚੀ ਫਿਰ ਆਪ ਨੂੰ ਵੀ ਮੈਨੂੰ ਬਾਹਲਾ ਬੁਰਾ ਲੱਗਦਾ ਹੈਗਾ।
ਉਹੀ ਤਾਂ ਗੱਲ ਆ ਮਾਂ, ਸਾਰਾ ਦਿਨ ਕਲੇਸ਼ ਪਿਆ ਰਹਿੰਦਾ ਘਰੇ।
ਹੁਣ ਮੈਂ ਤੈਨੂੰ ਦੱਸ ਤਾਂ ਦਿੰਨੀ ਆ, ਪਰ ਬਾਅਦ ਚ ਮੇਰੀ ਵੀ ਆਤਮਾ ਦੁਖੀ ਹੁੰਦੀ ਹੈ ਵੀ ਮੈਂ ਮੇਰੇ ਜਵਾਕ ਨੂੰ ਦੱਸਦੀ ਆ ਵੀ ਐਂ ਕਰਦੀ ਐਂ ਕਰਦੀ, ਫਿਰ ਉਹ ਦੁਖੀ ਹੁੰਦਾ ਹੈਗਾ। ਮੈਥੋਂ ਨਾ ਤੇਰਾ ਨਹੀਂ ਆਇਆ ਜੇ ਮੂੰਹ ਦੇਖਿਆ ਜਾਂਦਾ ਹੈਗਾ। ਚਲ ਕੋਈ ਨਹੀਂ,
ਚੱਲ ਕੋਈ ਨਾ ਮਾਂ, ਬਸ ਤੁਸੀਂ ਐਂ ਹੱਸ ਖੇਡ ਕੇ ਰਿਹਾ ਕਰੋ ਪਿਆਰ ਨਾਲ।
ਹੁਣ ਨਾ ਵਧੀਆ ਠੀਕ ਠਾਕ ਹੈ, ਹੱਸ ਖੇਡ ਕੇ ਰਹਾਂਗੇ।
ਆਹੋ,
ਚੱਲ ਤੂੰ ਐਂ ਕਰ, ਹੱਥ ਮੂੰਹ ਧੋ ਕੇ ਆ ਜਾਂ ਫਿਰ ਅੰਦਰ ਜਾ ਕੇ ਚਾਹ ਪੀ ਲੈ।
ਤੇ ਮੈਂ ਅੰਦਰ ਜਾਣਾ, ਚੱਲ। ਆਹੋ।
ਹੇ ਪਰਮਾਤਮਾ, ਚੰਗੀ ਗੱਲ ਹੈ, ਅੱਜ ਕਿੰਨੀ ਵਧੀਆ ਲੱਗੀ ਮੇਰੇ ਕੋਲੇ ਬੈਠੀ, ਕਿੰਨਾ ਵਧੀਆ ਦੁੱਧ ਗਰਮ ਕਰਕੇ ਲਿਆਈ ਲੈ। ਤੇ ਵਧੀਆ ਨਾ ਜਦੋਂ ਕੋਈ ਆਪਦਾ ਉਹੀ ਗੱਲ ਆਏ ਨੂੰ ਖੁਸ਼ ਹੈ ਤਾਂ ਪੁੱਤ ਖੁਸ਼ ਹੈ, ਪੁੱਤ ਨੂੰ ਦੇਖ ਕੇ ਮਾਂ ਖੁਸ਼ ਹੈ। ਕਿ ਹਰ ਇੱਕ ਮਾਂ ਇਹੀ ਚਾਹੁੰਦੀ ਹੈ ਵੀ ਮੇਰਾ ਪਰਿਵਾਰ ਖੁਸ਼ ਹੋਵੇ। ਚੱਲ ਚੰਗਾ, ਇਹਦੀ ਬੁੱਧੀ ਤਾਂ ਭੋਈ ਨਾ, ਇਹਨੂੰ ਐਂ ਤਾਂ ਪਤਾ ਲੱਗਿਆ ਨਾ ਵੀ ਇਹ ਮੇਰੀ ਸੱਸ ਹੈਗੀ, ਮੈਂ ਵੀ ਸੱਸ ਬਣ ਕੇ ਕੀ ਲੈਣਾ। ਚੱਲ ਸ਼ੁਕਰ ਹੈ ਸੱਚੇ ਪਾਤਸ਼ਾਹ, ਹਰੇਕ ਨੂੰ ਹੀ ਮੱਤ ਬਖਸ਼ੀ ਜਿਵੇਂ ਮੇਰੀ ਨੂੰਹ ਨੂੰ ਬਖਸ਼ੀ।
ਰੋਟੀ ਫੜਾਇਆ ਨਾ ਮੁੰਡੇ ਨੂੰ।
ਮੈਂ ਇਹ ਕਰਦੀ ਆ, ਜਾਂਦਾ ਤਾਂ ਹੈਗਾ ਹੁਣ ਲਾਡੀ ਮਨਿੰਦਰ ਦੀ ਮਾਂ ਦਾ ਪਤਾ ਲਿਆਉਣਾ ਹੈ, ਤੇ ਕਿਉਂ ਨਾ ਇਹਨੂੰ ਕਹਿ ਵੀ ਪ੍ਰੀਤ ਨੂੰ ਵੀ ਮਿਲਾ ਲਿਆ। ਪਤਾ ਨਹੀਂ ਕੀ ਗੱਲ ਹੈ, ਕਈ ਦਿਨਾਂ ਦੇ ਮੇਰੇ ਤਾਂ ਨਾ ਹੌਲ ਜੇ ਉੱਠੀ ਜਾਂਦੇ ਆ ਵੀ ਪ੍ਰੀਤ ਨੂੰ ਮਿਲ ਕੇ ਆਵਾਂ। ਤੇ ਕਹਿੰਦੀ ਤਾਂ ਹੈਗੀ ਆ ਲਾਡੀ ਨੂੰ ਜੇ ਮੰਨੂਗਾ, ਨਾਲੇ ਮਾਮਾ ਧੀਆਂ ਚੱਲ ਬੈਠ ਕੇ ਸੌ ਦੁੱਖ ਸੁੱਖ ਹੁੰਦਾ। ਕਰਦੀ ਆ ਗੱਲ। ਲੈ ਇੱਥੇ ਆ ਕੇ ਖੜ ਗਿਆ।
ਬਸ ਤਿਆਰ ਹੁੰਦਾ ਸੀਗਾ, ਮੈਂ ਪਾ ਦੇ ਰੋਟੀ ਰੱਖ ਦੇ ਉੱਥੇ ਖਾਣਾ ਗਾ।
ਰੋਟੀ ਤਾਂ ਮੈਂ ਰੱਖਦੀ ਮੈਂ ਪੁੱਤ ਤੈਨੂੰ ਐ ਕਹਿੰਦੀ ਸੀ ਵੀ ਆਪਾਂ ਮਨਿੰਦਰ ਦੀ ਮਾਂ ਦਾ ਪਤਾ ਲੈਣ ਤਾਂ ਜਾਵਾਂਗੇ।
ਹੈਂ? ਆਪਾਂ ਨੀ ਮਾਂ, ਤੂੰ ਜਾਣਾ, ਤੈਨੂੰ ਮੈਂ ਕਹੀ ਜਾਂਦਾ ਵੀ ਮੈਂ ਕੰਮ ਜਾਣਾਗਾ।
ਪੁੱਤ ਮੈਂ ਕਹਿੰਦੀ ਸੀ ਕੰਮ ਚੱਲ ਇੱਕ ਦਿਨ ਕੰਮ ਛੱਡ ਦੇਂਗਾ ਫੇਰ ਕੀ ਹੈ, ਅੱਜ ਤੂੰ ਕੰਮ ਤੇ ਨਾ ਜਾ।
ਲੈ ਕਮਾਲ ਹੋ ਗਈ, ਮੇਰਾ ਪਤਾ ਕਿੰਨਾ ਜ਼ਰੂਰੀ ਕੰਮ ਹੈ, ਤੂੰ ਕਹੀ ਜਾਂਦੀ ਆ ਛੱਡ ਦੇ, ਪਤਾ ਕਿੰਨਾ ਨੁਕਸਾਨ ਹੋਊਗਾ ਜੇ ਮੈਂ ਨਾ ਗਿਆ।
ਪੁੱਤ ਮੈਂ ਤੈਨੂੰ ਐ ਕਹਿੰਦੀ ਸੀ ਆਪਾਂ ਪ੍ਰੀਤ ਕੇ ਪਿੰਡ ਵਿੱਚ ਦੀ ਤਾਂ ਨਿਕਲ ਕੇ ਜਾਵਾਂਗੇ, ਵੀ ਜਾਂਦੇ ਜਾਂਦੇ ਆਉਂਦੇ ਆਪਾਂ ਪ੍ਰੀਤ ਨੂੰ ਮਿਲ ਆਵਾਂਗੇ।
ਉਹ ਮਾਂ ਮੇਰੀ ਗੱਲ ਸੁਣ, ਤੂੰ ਪ੍ਰੀਤ ਨੂੰ ਨਾ ਵਿੱਚ ਨਾ ਲਿਆ ਕਰ, ਠੀਕ ਹੈ? ਜਿੱਧਰ ਜਾਣਾ ਪਹਿਲਾਂ ਕੁੜੀ ਵਾਲੇ ਸੋਚਣ ਲੱਗ ਜਾਂਦੀ ਆ, ਮੇਰੇ ਬਾਰੇ ਵੀ ਮਾੜਾ ਮੋਟਾ ਸੋਚ ਲਿਆ ਕਰ। ਹੈ
ਪੁੱਤ ਐਂ ਕਹਿੰਦੀ ਸੀ ਵੀ ਚੱਲ ਮਿਲ ਆਉਂਦੀ, ਚੱਲ ਉਹਨੂੰ ਫੋਨ ਵੀ ਨਹੀਂ ਕੀਤਾ, ਮੈਂ ਕੱਲ ਕੀਤਾ ਸੀ।
ਉਹ ਕੁਛ ਨਹੀਂ ਹੋਇਆ, ਵਧੀਆ ਚੰਗੀ ਬਸਦੀ ਹੈ।
ਤੇ
ਜੇ ਕੋਈ ਗੱਲ ਹੋਈ ਹੁੰਦੀ ਨਾ ਤੇ ਉੱਥੇ ਜੇ ਵਧੀਆ ਕੋਈ ਮਾੜੀ ਮੋਟੀ ਉਨੀ ਕੀ ਗੱਲ ਹੋਈ ਹੁੰਦੀ ਫਿਰ ਉਹ ਆਪਾਂ ਨੂੰ ਫੋਨ ਕਰ ਦਿੰਦੇ। ਜਿੱਧਰ ਤਾਂ ਮਨਿੰਦਰ ਦੀ ਮਾਂ ਬਿਮਾਰ ਹੈ ਉਧਰ ਤਾਂ ਤੂੰ ਜਾਣ ਦੀ ਗੱਲ ਨਹੀਂ ਕਰਦੀ, ਪ੍ਰੀਤ ਕੋਲੇ ਜਾਣ ਦੀ ਗੱਲ ਪਹਿਲਾਂ ਕਰਤੀ, ਫਿਰ ਆਹੀ ਗੱਲਾਂ ਮੈਨੂੰ ਭੈੜੀਆਂ ਲੱਗਦੀਆਂ ਤੇਰੀਆਂ।
ਨਹੀਂ ਨਹੀਂ ਪੁੱਤ, ਉਧਰ ਵੀ ਜਾਣਾ, ਪਤਾ ਲੈ ਕੇ ਆਵਾਂਗੇ।
ਹੈਂ?
ਵੀ ਮੈਂ ਕਹਿੰਦੀ ਸੀ ਉਹਦਾ ਪਤਾ ਲੈ ਕੇ ਆਉਂਦੇ ਆ ਜਾਂਗੇ, ਦਸ ਮਿੰਟ ਹੀ ਲਾਵਾਂਗੇ ਆਪਾਂ, ਕਿਹੜਾ ਟਾਈਮ ਲਾਉਣਾ ਉੱਥੇ।
ਮੇਰੀ ਗੱਲ ਸੁਣ ਮਾਂ, ਤੈਨੂੰ ਮੈਂ ਬੱਸ ਤੇ ਚੜਾਉਂਗਾ, ਠੀਕ ਹੈ? ਬੱਸ ਤੇ ਜਾ ਵੜੀ, ਜਾ ਕੇ ਮਨਿੰਦਰ ਦੀ ਮਾਂ ਦਾ ਪਤਾ ਲੈ ਕੇ ਘਰੇ ਆ ਜੀ, ਠੀਕ ਹੈ? ਘਰ ਦੇ ਕੰਮ ਵੀ ਬਥੇਰੇ ਪਿਆ ਕਰਨ ਵਾਲੇ। ਜਿਹੜੀ ਗੱਲ ਆ ਪ੍ਰੀਤ ਨੂੰ ਮਿਲਾਉਣ ਦੀ, ਜਿੱਦੇ ਮੈਂ ਵਿਹਲਾ ਹੋਇਆ ਉਹਦੇ ਤੈਨੂੰ ਪ੍ਰੀਤ ਨੂੰ ਮਿਲਾ ਲਿਆਉਂਗਾ ਜਾ ਕੇ।
ਚੱਲ ਪੁੱਤ ਮਰਜ਼ੀ ਹੈ ਤੇਰੀ, ਮੈਂ ਕਿਹਾ ਚੱਲ ਵਗ ਜਾਂਦਾ ਤੂੰ ਵੀ ਇੱਕ ਦਿਨ, ਚੱਲ ਉਹਨਾਂ ਨੂੰ ਕਹਿ ਦਿੰਦਾ ਵੀ ਅੱਜ ਮੈਨੂੰ ਜ਼ਰੂਰੀ ਕੰਮ ਹੈ, ਤਾਂ ਕਹਿੰਦੀ ਸੀ।
ਉਹ ਮੈਂ ਕਿਤੇ ਨਹੀਂ ਜਾਂਦਾ, ਮੇਰੀ ਗੱਲ ਸੁਣ, ਠੀਕ ਹੈ? ਮੈਂ ਰੋਟੀ ਖਾ ਲੈਂਦੇ ਮੈਨੂੰ, ਠੀਕ ਹੈ? ਨਹੀਂ ਮੇਰੀ ਰੋਟੀ ਖਾਣੀ ਦੁੱਬਰ ਨਾ ਕਰ ਪਲੀਜ਼, ਠੀਕ ਹੈ? ਮੈਂ ਤੈਨੂੰ ਕਹੀ ਜਾਂਦਾ ਗਾ ਮੇਰੇ ਕੰਮ ਬਾਹਲੇ ਨੇ, ਤੈਨੂੰ ਸਾਰਾ ਕੁਝ ਹੀ ਪਤਾ, ਜੇ ਨਾ ਪਤਾ ਹੋਵੇ ਤਾਂ ਵੀ।
ਚੱਲ
ਜਿੱਦੇ ਮੈਂ ਵਿਹਲਾ ਹੋਇਆ, ਜੇ ਜਾਂ ਤੂੰ ਆਏਗਾ ਵੀ ਤੂੰ ਵਿਹਲਾ ਨਹੀਂ ਹੁੰਦਾ, ਜੇ ਤੈਨੂੰ ਮੈਂ ਕਿਹਾ ਨਾ ਜਿੱਦੇ ਵਿਹਲਾ ਹੋਇਆ, ਮੈਂ ਤਾਂ ਜਾਂਦਾ ਤਾਂ ਮਨਿੰਦਰ ਦੀ ਮਾਂ ਨੂੰ ਮਿਲਣ ਲਈ। ਨਾਲ ਦੇਖ ਲੈ
ਚੱਲ ਕੋਈ ਨਾ ਪੁੱਤ, ਫਿਰ ਚੰਗਾ ਰੋਟੀ ਖਾ ਲੈ, ਚੱਲ ਨਾ ਆ ਜਾ, ਫਿਰ ਮੈਂ ਕੱਲੀ ਵਗ ਜਾਂਦੀ ਹਾਂ, ਮਨਿੰਦਰ ਦੀ ਮਾਂ ਦਾ ਪਤਾ ਲਿਆਉਣੀ ਆ ਵੀ ਤੇ।
ਮਨਿੰਦਰ ਦੀ ਮਾਂ ਦਾ ਪਤਾ ਲਿਆ, ਕੋਈ ਗੱਲ ਨਹੀਂ, ਠੀਕ ਹੈ?
ਹਾਂ
ਪ੍ਰੀਤ ਨਾਲ ਮੈਂ ਫੋਨ ਤੇ ਗੱਲ ਕਰ ਲੈਣਾ, ਜੇ ਤੂੰ ਬਾਹਲਾ ਕਹਿੰਦੀ ਹੈ, ਪੁੱਛ ਲੈਣਾ ਵੀ ਕੀ ਕਰਦੀ ਹੈ ਕੀ ਨਹੀਂ।
ਹਾਂ ਚੱਲ ਤੂੰ ਫੋਨ ਲਾ ਕੇ ਪੁੱਛ ਲੈ ਉਹਨੂੰ।
ਹਾਂ ਮੈਂ ਪੁੱਛਦਾ ਫੋਨ ਉਹਨੂੰ।
ਹੈਂ, ਚੰਗਾ ਖਾ ਲੈ ਰੋਟੀ ਅੰਦਰ ਬਹਿ ਕੇ।
ਉਹ ਫੇਰ ਰਿੰਗਣ ਲੱਗ ਗਈ, ਉਹਨੂੰ ਮਾੜਾ ਜਿਹਾ ਪਾਣੀ ਪਾ ਦੇ। ਹਾਂ ਕੀ ਹੈ?
ਉਹਨੂੰ ਪਾਣੀ ਦੱਸ, ਪਤਾ ਨਹੀਂ ਇਹ ਐਂ ਕਿਉਂ ਕਰਦਾ ਕਮਲਾ ਜਾ, ਜਮੀ ਨਹੀਂ ਆਪਦੀ ਭੈਣ ਤੇ ਦਿਲ ਪਿਘਲਦਾ ਇਹਦਾ ਵੀ ਕੋਈ ਗੱਲ ਨਹੀਂ ਤੂੰ ਜੇ ਨਾਲ ਵਗ ਜੇ, ਚੱਲ ਪਿੰਡ ਵਿੱਚ ਦੀ ਤਾਂ ਜਾਵਾਂਗੇ, ਆਉਂਦੀ ਦਸ ਮਿੰਟ ਮੈਂ ਮੇਰੀ ਧੀ ਨੂੰ ਮਿਲ ਆਉਂਦੀ। ਪਤਾ ਨਹੀਂ ਕਹੇ ਜੇ ਸੁਭਾਅ ਦਾ। ਚੱਲ ਇਹਨੂੰ ਕਹਿੰਦੀ ਆ ਭਈ ਫੋਨ ਤਾਂ ਕਰ ਲੈ ਫਿਰ ਤੂੰ।
ਹੈਲੋ,
ਹੈਲੋ, ਹਾਂ ਪ੍ਰੀਤ ਕਿਵੇਂ ਆ?
ਵਧੀਆ ਵੀਰੇ, ਤੁਸੀਂ ਦੱਸੋ ਕਿਵੇਂ ਹੋ?
ਠੀਕ ਆ ਮੈਂ ਤਾਂ ਬਸ, ਤੂੰ ਦੱਸ ਕੀ ਹਾਲ ਹੈ, ਘਰ ਬਾਰ ਸਾਰਾ ਠੀਕ ਹੈ?
ਜੀ ਵੀਰੇ ਸਾਰੇ ਵਧੀਆ ਨੇ, ਆਪਣੇ ਦੱਸੋ।
ਬਸ ਠੀਕ ਹੈ ਇੱਧਰ ਵੀ ਸਾਰੇ। ਮਨਿੰਦਰ ਦੀ ਮੰਮੀ ਬਿਮਾਰ ਹੋਈ ਪਈ ਹੈ, ਬਸ ਉੱਥੇ ਗਈ ਹੈ ਮਾਂ ਅੱਜ।
ਅੱਛਾ, ਬਾਲੇ ਬਿਮਾਰ ਤਾਂ ਨਹੀਂ, ਠੀਕ ਤਾਂ ਹੂੰ?
ਤੈਨੂੰ ਮੈਂ ਦੱਸੀ ਤਾਂ ਜਾਨਾ ਵੀ ਉਹ ਬਿਮਾਰ ਸੀਗੇ ਕਈ ਦਿਨਾਂ ਤੋਂ, ਠੀਕ ਹੈ? ਪਹਿਲਾਂ ਠੀਕ ਹੋ ਗਏ ਸੀ, ਹੁਣ ਕੱਲ ਫੇਰ ਪਤਾ ਨਹੀਂ ਕੀ ਹੋ ਗਿਆ। ਅੱਜ ਫੋਨ ਆਇਆ ਸੀ ਮਨਿੰਦਰ ਦਾ, ਕਹਿੰਦੇ ਵੀ ਤੁਸੀਂ ਮੰਮੀ ਨੂੰ ਭੇਜ ਦਿਓ ਵੀ ਪਤਾ ਲੈ ਜਾਣਗੇ। ਫਿਰ ਮੈਂ ਆਪਣੀ ਮੰਮੀ ਨੂੰ ਭੇਜਿਆ ਉੱਥੇ।
ਠੀਕ ਹੈ, ਚਲ ਅੱਜ ਕਿਵੇਂ ਯਾਦ ਕਰ ਲਿਆ ਵੀਰੇ ਭੈਣ ਨੂੰ? ਤੁਸੀਂ ਤਾਂ ਕਦੇ ਫੋਨ ਹੀ ਨਹੀਂ ਕੀਤਾ ਜਦੋਂ ਦਾ ਮੇਰਾ ਵਿਆਹ ਕੀਤਾ ਹੈ। ਮੰਮੀ ਤੇ ਭਾਬੀ ਕਰਦੇ ਆ।
ਪਤਾ ਤਾਂ ਹੈ ਵੀ ਘਰ ਦੇ ਕੰਮ ਸਾਰੇ ਹਨਾ ਹੁਣ ਇਕੱਲੇ ਮੇਰੇ ਤੇ ਹੀ ਹੈ। ਮਨਿੰਦਰ ਉੱਥੇ ਗਈ ਵੀ ਹੈ, ਤਾਂ ਕਰਕੇ ਮੇਰਾ ਟਾਈਮ ਹੀ ਨਹੀਂ ਲੱਗਿਆ। ਉਹਨੂੰ ਵੀ ਕਈ ਦਿਨ ਹੋ ਗਏ ਇੱਥੋਂ ਗਈ ਨੂੰ।
ਹਾਂ, ਭਾਬੀ ਨਾਲ ਤੇ ਮੇਰੀ ਗੱਲ ਹੋਈ ਸੀ, ਦੱਸੀ ਜਾਂਦੇ ਸੀ ਭਾਬੀ ਤਾਂ ਮੈਨੂੰ ਹੂੰ ਵੀ ਗਈ ਹੋਈ ਆ, ਪਰ ਆ ਮੰਮੀ ਦਾ ਨਹੀਂ ਦੱਸਿਆ ਸੀ ਆਪਦੀ ਦਾ ਵੀ ਬਿਮਾਰ ਆ ਉਹਦੀ ਮੰਮੀ।
ਉਹ ਤਾਂ ਤੈਨੂੰ ਦੱਸੀ ਤਾਂ ਜਾਨਾ, ਕੱਲ ਹੋ ਗਏ ਬਿਮਾਰ। ਚੱਲ ਇਹ ਗੱਲਾਂ ਤਾਂ ਛੱਡ, ਤੂੰ ਲੜ ਤਾਂ ਬਾਅਦ ਚ ਲਈ, ਪਹਿਲਾਂ ਮੈਨੂੰ ਐਂ ਦੱਸ, ਘਰ-ਬਾਰ ਸਾਰੇ ਠੀਕ ਹੈ? ਬਾਈ ਠੀਕ ਹੈ? ਮੰਮੀ ਠੀਕ ਹੈ ਤੇਰੇ?
ਜੀ ਵੀਰੇ, ਠੀਕ ਨੇ।
ਅੱਛਾ।
ਹੂੰ।
ਚੱਲ ਵਧੀਆ ਫਿਰ, ਹੁਣ ਤਾਂ ਨਹੀਂ ਕੋਈ ਗੱਲਬਾਤ ਹੋਈ?
ਨਹੀਂ ਨਹੀਂ ਵੀਰੇ, ਹੁਣ ਕੀ ਗੱਲ ਹੋਣੀ ਆ, ਬਸ ਕੰਮ ਕਾਰਜ ਕਰਕੇ ਕਈ ਵਾਰ ਹੋ ਜਾਂਦਾ। ਹੁਣ ਮੈਂ ਪੂਰਾ ਕੰਮ ਧਿਆਨ ਨਾਲ ਕਰਦੀ ਆ।
ਵਧੀਆ ਵਧੀਆ, ਕੰਮ ਧਿਆਨ ਨਾਲ ਹੀ ਕਰਿਆ ਕਰ, ਠੀਕ ਹੈ ਨਾ ਸਾਰੇ?
ਵੀਰੇ, ਹੁਣ ਕੋਈ ਲਾਂਭਾ ਨਹੀਂ ਆਉਂਦਾ ਤੁਹਾਨੂੰ।
ਹਾਂ ਹਾਂ, ਉਹ ਤਾਂ ਠੀਕ ਹੈ। ਤੇ ਫਿਰ ਹੋਰ ਅੱਗੇ ਪੜ੍ਹਾਈ ਦਾ ਕੀ ਕਹਿੰਦੇ ਨੇ?
ਪੜ੍ਹਾਈ ਵਾਸਤੇ ਹਾਂ ਕਰਤੀ ਸੀ ਜੱਸ ਨੇ, ਬਸ ਐਡਮਿਸ਼ਨ ਕਰਵਾ ਲਿਆ, ਕਾਲਜ ਜਾਣਾ ਸਟਾਰਟ ਕਰ ਦੂੰਗੀ ਬਸ ਵੀਰੇ ਇੱਕ ਦੋ ਦਿਨਾਂ 'ਚ।
ਮੇਰੀ ਗੱਲ ਸੁਣ, ਤੂੰ ਆਪਦੀ ਮਰਜ਼ੀ ਨਾ ਕਰੀ, ਠੀਕ ਹੈ? ਜਿਵੇਂ ਤੇਰੀ ਮੰਮੀ ਤੇ ਜੱਸ ਕਹਿਣਗੇ ਉਵੇਂ ਕਰੀ। ਜੇ ਇਹਨਾਂ ਨੇ ਕਹਿਤਾ ਵੀ ਓਪਨ 'ਚ ਦਾਖਲਾ ਲੈ ਲਾ, ਤਾਂ ਓਪਨ 'ਚ ਘਰੇ ਬੈਠ ਕੇ ਪੜ੍ਹ ਲਈ, ਠੀਕ ਹੈ?
ਹਾਂ ਠੀਕ ਹੈ ਵੀਰੇ, ਬਾਕੀ ਤਾਂ ਜੱਸ ਹੀ ਕਰਵਾ ਕੇ ਆਇਆ ਕਾਲਜ 'ਚ ਐਡਮਿਸ਼ਨ ਮੇਰੇ ਨਾਲ ਜਾ ਕੇ।
ਅੱਛਾ।
ਹਾਂਜੀ।
ਚੱਲ ਫਿਰ ਤਾਂ ਠੀਕ ਹੈ। ਹੁਣ ਫਿਰ ਮੇਰੀ ਗੱਲ ਸੁਣ ਲੈ, ਜੇ ਤੂੰ ਕਾਲਜ ਜਾਇਆ ਕਰੇਂਗੀ, ਬਸ ਇੰਨੀ ਕੁ ਗੱਲ ਦਾ ਧਿਆਨ ਰੱਖੀ ਕਿ ਮੇਰੀ ਨੀਵੀਂ ਨਾ ਪਵਾ ਦੀ ਇਹ ਤੋਂ ਬਾਅਦ 'ਚ।
ਹੂੰ। ਨਹੀਂ ਨਹੀਂ ਵੀਰੇ, ਜਿਹੜੀ ਗਲਤੀ ਪਹਿਲਾਂ ਹੋ ਗਈ, ਹੁਣ ਥੋੜੀ ਗੱਲ ਉਹ ਗਲਤੀ ਕਰੂੰਗੀ।
ਤੇ ਮੈਂ ਤੈਨੂੰ ਤਾਂ ਹੀ ਕਹਿਣਾ ਵੀ ਬਸ ਮੈਨੂੰ ਇੱਥੇ ਆ ਕੇ ਬਰਤਨ ਜੋਗਾ ਛੱਡ ਦੀ, ਕਿਤੇ ਇਹ ਨਾ ਹੋਵੇ ਵੀ ਤੇਰੀ ਆਹ ਗਲਤੀ ਲਾਸਟ ਗਲਤੀ ਹੋਵੇ।
ਠੀਕ ਹੈ ਵੀਰੇ, ਮੈਂ ਸਮਝ ਗਈ।
ਹਾਂ, ਤੇ ਕੋਈ ਗੱਲ ਨਹੀਂ, ਜਦੋਂ ਬੇਬੇ ਆ ਜੂਗੀ ਨਾ, ਬੇਬੇ ਦੀ ਮੈਂ ਤੇਰੇ ਨਾਲ ਗੱਲ ਕਰਾਉਂਗਾ। ਬੇਬੇ ਅੱਜ ਮੈਨੂੰ ਕਹੀ ਜਾਂਦੀ ਸੀ, ਕਹਿੰਦੀ ਮੈਂ ਮਿਲ ਕੇ ਆਉਣਾ ਪ੍ਰੀਤ ਨੂੰ, ਤੂੰ ਚੱਲੀ। ਮੇ- ਮੈਨੂੰ ਟਾਈਮ ਨਹੀਂ ਸੀਗਾ ਮੇਰੇ ਕੋਲੇ, ਨਹੀਂ ਤਾਂ ਮੈਂ ਆ ਜਾਂਦਾ।
ਅੱਛਾ।
ਹਾਂ।
ਕੋਈ ਗੱਲ ਨਹੀਂ ਵੀਰੇ, ਜਦੋਂ ਬੇਬੇ ਆ ਗਈ ਮਾਰ ਲਿਓ ਗੇੜਾ ਮੇਰੇ ਕੋਲ। ਨਹੀਂ।
ਜਿੱਦੇ ਮੈਂ ਵਿਹਲਾ ਹੋਇਆ, ਜਿੱਦੇ ਮੈਂ ਫ੍ਰੀ ਹੋਇਆ, ਉਹਦੇ ਬੇਬੇ ਨੂੰ ਨਾਲ ਲੈ ਕੇ ਆਉਂਗਾ, ਚੰਗਾ? ਤੇ ਬਸ ਤੂੰ ਆਪਦਾ ਸਾਰਾ ਕੰਮ ਵਾਰ ਮਤਲਬ ਕਿ ਧਿਆਨ ਨਾਲ ਕਰੀ, ਕਿਸੇ ਚੀਜ਼ ਦਾ ਕੋਈ ਲਾਂਭਾ ਨਾ ਆਵੇ, ਠੀਕ ਹੈ? ਮਾਤਾ ਨੂੰ ਵਧੀਆ ਸਬਜ਼ੀ ਪਾਣੀ, ਰੋਟੀ ਪਾਣੀ ਸਾਰਾ ਕੁਝ ਵਧੀਆ ਬਣਾ ਕੇ ਟਾਈਮ ਸਿਰ ਦਿਆ ਕਰ, ਦਵਾਈ ਬੂਟੀ ਟਾਈਮ ਸਿਰ ਦਿਆ ਕਰ, ਠੀਕ ਹੈ? ਬਸ ਇਹੀ ਇੱਕ ਮੇਰੀ ਲਾਸਟ ਇੱਛਾ, ਠੀਕ ਹੈ ਤੇਰੇ ਤੋਂ?
ਹਾਂਜੀ ਵੀਰੇ, ਬਾਕੀ ਕੋਈ ਨਾ, ਜੇ ਤੁਸੀਂ ਮੈਨੂੰ ਮਿਲਣ ਆਓਗੇ ਤੁਹਾਨੂੰ ਪਤਾ ਹੀ ਲੱਗ ਜੂਗਾ ਹਨਾ। ਬਾਕੀ ਜਿਵੇਂ ਉਦੋਂ ਦੱਸਤਾ ਸੀ ਮੰਮੀ ਨੇ ਤੁਹਾਨੂੰ, ਜਦੋਂ ਹੁਣ ਆਏ ਤਾਂ ਹੁਣ ਵੀ ਦੱਸ ਦੂ ਜੇ ਕੋਈ ਗੱਲ ਕੀਤੀ ਇਹੋ ਜਿਹੀ ਤਾਂ ਮੈਂ।
ਹਾਂ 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 ਉਹ ਤਾਂ ਸਾਰਾ ਕੁਝ ਪਤਾ ਲੱਗ ਹੀ ਜਾਂਦਾ ਹੁੰਦਾ ਪ੍ਰੀਤ, ਕੁਛ ਲੁਕਿਆ ਤਾਂ ਰਹਿੰਦਾ ਹੀ ਨਹੀਂ। ਤੈਨੂੰ ਮੈਂ ਕਹੀ ਹੈ ਨਾ ਵੀ ਬਸ ਤੂੰ ਵਧੀਆ ਬਣ ਕੇ ਰਹਿ, ਬਸ ਹੋਰ ਕੁਛ ਨਹੀਂ।
ਹਾਂਜੀ।
ਬਾਕੀ ਤੇਰੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਹੋਣਗੀਆਂ। ਤੂੰ ਆਪ ਦੇਖ ਲੈ, ਜੱਸ ਨੇ ਤੈਨੂੰ ਆਪ ਕਾਲਜ ਵਿੱਚ ਦਾਖਲਾ ਦਵਾਇਆ। ਕੋਈ ਹੋਊਗਾ ਘਰ ਵਾਲਾ ਇਹੋ ਜਿਹਾ ਅੱਜ ਦੇ ਟਾਈਮ 'ਚ?
ਨਹੀਂ ਵੀਰੇ।
ਬਸ ਫਿਰ ਖੁਸ਼ ਰਹਿ, ਠੀਕ ਹੈ, ਤੇ ਸਾਰੇ ਪਰਿਵਾਰ ਨੂੰ ਖੁਸ਼ ਰੱਖ ਤੇ ਮਗਰ ਸਾਨੂੰ ਵੀ ਖੁਸ਼ ਰਹਿਣ ਦੇ।
ਹਾਂ ਵੀਰੇ, ਮੈਂ ਤਾਂ ਹੀ ਚਾਹੁੰਦੀ ਆ ਵੀ ਤੁਸੀਂ ਖੁਸ਼ ਰਹੋ, ਕਦੇ ਦੁੱਖ ਨਾ ਆਵੇ ਤੁਹਾਨੂੰ।
ਠੀਕ ਹੈ, ਫਿਰ ਆਈ ਮਤਲਬ ਕਿ ਜਿਵੇਂ ਹੁਣ ਰਹਿਨੀ ਆ ਆਈਂ ਰਿਹਾ ਕਰ। ਫਿਰ ਤੂੰ ਐਂ ਦੇਖੀ, ਜਿਵੇਂ ਹੁਣ ਤਾਂ ਮੈਂ ਮਹੀਨੇ ਤੋਂ ਗੇੜਾ ਮਾਰਦਾ, ਫਿਰ ਆਇਆ ਕਰੂੰਗਾ, ਫਿਰ ਪੱਕਾ ਮਿਲ ਕੇ ਜਾਇਆ ਕਰੂੰਗਾ, ਜੇ ਕਦੇ ਕੋਈ ਲਾਂਭਾ ਨਾ ਆਇਆ।
ਨਹੀਂ ਆਉਂਦਾ ਵੀਰੇ, ਬੇਫਿਕਰ ਰਹਿ।
ਠੀਕ ਹੈ, ਚੱਲ ਕੋਈ ਨਹੀਂ, ਜਦੋਂ ਮੰਮੀ ਆ ਗਈ ਫਿਰ ਗੱਲ ਕਰੂੰਗਾ, ਠੀਕ ਹੈ।
ਚੰਗਾ ਵੀਰੇ, ਧਿਆਨ ਰੱਖੋ ਆਪਦਾ।
ਚੰਗਾ ਚੰਗਾ।
ਠੀਕ। ਬਸ ਆਹੀ ਗੱਲਾਂ ਕਹਿਣ ਵਾਸਤੇ ਫੋਨ ਕੀਤਾ ਸੀ ਵੀਰੇ ਨੇ। ਮੈਨੂੰ ਤਾਂ ਐਸੇ ਮੇਰਾ ਪਤਾ ਲੈਣ ਵਾਸਤੇ ਫੋਨ ਕੀਤਾ। ਪਤਾ ਹੀ ਸੀ ਇਹਨਾਂ ਦਾ ਧਿਆਨ ਰੱਖੀ, ਦਵਾਈ ਬੂਟੀ ਟਾਈਮ ਤੇ, ਰੋਟੀ ਪਾਣੀ ਦੇ ਦਿਆ ਕਰੀ। ਜਿਹੜਾ ਕਿਹੜਾ ਆਉਂਦਾ ਕੰਮ ਦੀ ਕੰਮ ਦੇ ਲੈਕਚਰ ਦੇਣ ਲੱਗ ਜਾਂਦਾ। ਪਤਾ ਨੀ ਕੀ ਭਾਲਦੇ ਆ ਮੇਰੇ ਤੋਂ।
ਗੱਲਾਂ ਤੋਂ ਤਾਂ ਮੈਨੂੰ ਲੱਗਦਾ ਵੀ ਜਿਵੇਂ ਹੁਣ ਹੋ ਗਿਆ ਹੁੰਦਾ ਸਾਰਾ ਕੁਝ ਠੀਕ। ਚੱਲ ਵਧੀਆ, ਵਾਹਿਗੁਰੂ ਤੂੰ ਮੇਰੀ ਭੈਣ ਨੂੰ ਮੱਤ ਬਖਸ਼, ਉਹਨੇ ਵੀ ਕੁਝ ਸੋਚਿਆ ਸਾਡੇ ਬਾਰੇ। ਆ ਜਾਂਦੇ ਮਾਂ ਨੂੰ, ਦੇਵਾਂਗਾ ਖੁਸ਼ਖਬਰੀ।